ਲੈ ਹਰਿੰਦਰ, ਇਟਲੀ ਵਾਲੇ ਲੁੱਟੀ ਜਾਂਦੇ ਆ। ਦੁਨੀਆ ਦੀ ਸਾਰਿਆਂ ਨਾਲੋਂ ਅਮੀਰ ਕੰਟਰੀ 'ਚ ਤੇਲ 1.42 ਨੂੰ ਡੀਜ਼ਲ। ਇਟਲੀ 'ਚ ਹੈਗਾ 1.70 ਨੂੰ। ਇਟਲੀ 'ਚ 1.70 ਨੂੰ, 30 ਸੈਂਟ ਇਟਲੀ ਮਹਿੰਗਾ। ਲੈ ਇਹਨਾਂ ਨੇ ਤਨਖਾਹ ਅੱਧੋ ਅੱਧ ਦਾ ਫਰਕ, ਇੱਥੇ ਰਹਿਣ ਲੱਗ ਯਾਰ ਤੂੰ। ਸੱਤ ਕੰਟਰੀਆਂ ਸੀਗੀਆਂ ਇਹ 'ਚ, ਬੈਲਜੀਅਮ, ਫਰਾਂਸ, ਲਕਜ਼ਮਬਰਗ ਤੇ ਜਰਮਨੀ, ਆਪਣਾ ਸਪੇਨ ਤੇ ਪੁਰਤਗਾਲ। ਇਹ ਸੱਤ ਕੰਟਰੀਆਂ ਸੀਗੀਆਂ। ਇਹ ਸੱਤੇ ਕੰਟਰੀਆਂ ਨੇ ਉਹ ਕੀਤਾ ਵੀ ਆਪਾਂ ਬਿਨਾਂ ਪਾਸਪੋਰਟ ਤੋਂ ਆਪਦੇ ਨਾਗਰਿਕਾਂ ਨੂੰ ਇੱਕ ਦੂਜੇ ਦੀ ਕੰਟਰੀ ਜਾ ਸਕਦੇ ਆ ਤੇ ਜਿਨ੍ਹਾਂ ਕੋਲ ਆਪਣੀਆਂ ਦੇਸ਼ਾਂ ਦਾ ਕਾਰਡ ਆ, ਉਹ ਵੀ ਇੱਕ ਦੂਜੇ ਦੀ ਕੰਟਰੀ ਘੁੰਮ ਸਕਦੇ ਆ। ਹੁਣ ਅੱਜ ਦੀ ਡੇਟ 'ਚ 2025 'ਚ 29 ਕੰਟਰੀਆਂ ਹੋ ਚੁੱਕੀਆਂ ਨੇ, ਦੋ ਕੰਟਰੀਆਂ ਹੁਣੀ ਐਡ ਹੋਈਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅਸੀਂ ਪਹੁੰਚੇ ਹੋਏ ਹਾਂ ਫਰੈਂਕਫਰਟ, ਤੁਸੀਂ ਪਿਛਲੇ ਵਲੌਗਾਂ 'ਚ ਦੇਖਿਆ ਹੀ ਹੋਊਗਾ। ਹੁਣ ਆਪਾਂ ਜਾਣਾ ਦੁਨੀਆ ਦੀ ਸਭ ਤੋਂ ਅਮੀਰ ਕੰਟਰੀ ਲਗਜ਼ਮਬਰਗ ਦੇ ਪਿੰਡ SCHENGEN 'ਚ। SCHENGEN ਇੱਕ ਉਹੀ ਪਿੰਡ ਆ ਜਿੱਥੇ SCHENGEN ਟ੍ਰੀਟੀ ਹੋਈ ਸੀ ਵੀ ਬਿਨਾਂ ਪਾਸਪੋਰਟ ਤੋਂ ਲੋਕ ਟਰੈਵਲ ਕਰ ਸਕਦੇ ਆ। EUROPE ਦੀਆਂ 27 28 ਕੰਟਰੀਆਂ ਨੇ। ਹੁਣ ਤਾਂ EUROPE 'ਚ ਮੈਨੂੰ ਲੱਗਦਾ 30 35 ਕੰਟਰੀਆਂ ਨੇ, ਥੋੜ੍ਹੀਆਂ ਜ਼ਿਆਦਾ ਹੀ ਹੋਣਗੀਆਂ, ਘੱਟ ਨਹੀਂ ਹੋਣਗੀਆਂ। ਤੇ ਉਹਨਾਂ ਚੋਂ ਕਈ ਕੰਟਰੀਆਂ ਨੇ ਟ੍ਰੀਟੀ ਕੀਤੀ ਸੀ ਵੀ ਹਾਂ, SCHENGEN ਵੀਜ਼ੇ ਤੇ ਤੁਸੀਂ ਸਾਡੇ ਦੇਸ਼ 'ਚ ਆ ਸਕਦੇ ਹੋ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਉਹੀ ਟ੍ਰੀਟੀ ਵਾਲਾ ਪਿੰਡ ਜਿੱਥੇ ਬਹਿ ਕੇ ਹੋਈ ਸੀ ਇਹ। ਪਹਿਲਾਂ ਤਿੰਨ ਜਾਂ ਚਾਰ ਦੇਸ਼ਾਂ ਨੇ ਮੈਨੂੰ ਲੱਗਦਾ ਸਾਈਨ ਕੀਤੇ ਸੀਗੇ, ਉਹ ਤੁਹਾਨੂੰ ਸਾਰਾ ਕੁਝ ਬਾਅਦ ਸਰਚ ਕਰਕੇ ਦੱਸ ਦਿੰਦੇ ਆ। ਇੰਨੀ ਜਾਣਕਾਰੀ ਹੈ ਨਹੀਂ ਗੀ, ਸੱਚ ਦੱਸੀਏ। ਦੱਸ ਦਾਂਗੇ ਵੀ ਪਹਿਲਾਂ ਕਿਹੜੇ ਦੇਸ਼ਾਂ ਨੇ ਤੇ ਕਦੋਂ ਹੋਈ ਸੀ, ਕਿਹੜੇ ਸੰਨ 'ਚ, ਸਾਰਾ ਕੁਝ ਦੱਸਾਂਗੇ ਉੱਥੇ। ਇਹਨਾਂ ਨੇ ਪਿੰਡ ਦੇ ਦਿਖਾਉਂਦੇ ਆ ਆਲੇ ਦੁਆਲੇ। ਪਿੰਡ ਦੇ ਨਾਲ ਫਰਾਂਸ ਦਾ ਬਾਰਡਰ ਵੀ ਲੱਗਦਾ, ਜਰਮਨੀ ਦਾ ਬਾਰਡਰ ਵੀ ਲੱਗਦਾ ਤੇ ਆਪ ਉਹ ਲਗਜ਼ਮਬਰਗ ਕੰਟਰੀ ਆ ਦੁਨੀਆ ਦੀ ਸਾਰਿਆਂ ਨਾਲੋਂ ਅਮੀਰ, ਜਿੱਥੇ ਹਰ ਇੱਕ ਬੰਦਾ ਕਰੋੜਪਤੀ ਆ, ਹਰ ਇੱਕ ਬੰਦਾ। ਤਨਖਾਹਾਂ ਬਹੁਤ ਜ਼ਿਆਦਾ ਨੇ। ਚਲੋ ਦਿਖਾਵਾਂਗੇ ਤੁਹਾਨੂੰ ਉੱਥੇ ਚੱਲ ਕੇ। ਤੇ ਤਿਆਰ ਹੋਏ ਆ ਹੁਣੀ ਹੁਣੀ। ਕੋਮਲ ਨੇ ਪਹਿਲੀ ਗੱਲ ਤਾਂ ਬਾਜ ਗਵਾਤਾ ਯਾਰ, ਬਾਜ ਤੋਂ ਬਿਨਾਂ ਪੱਗ ਬੰਨ੍ਹਣੀ ਹੋ ਜਾਂਦੀ ਆ ਥੋੜ੍ਹੀ ਔਖੀ। ਕੋਮਲ ਪਤਾ ਨਹੀਂ ਕਿੱਧਰ ਮਾਰਿਆ ਇਹਨਾਂ ਨੇ। ਤੇ ਸਾਡੇ ਬਾਹਰ ਦਾ ਵਿਊ ਦੇਖ ਸਕਦੇ ਹੋ ਤੁਸੀਂ ਹੋਟਲ ਦਾ, ਦੇਖੋ ਟਰਾਮਾਂ ਚੱਲ ਰਹੀਆਂ ਨੇ। ਫਰੈਂਕਫਰਟ ਸਿਟੀ ਬਹੁਤ ਹੀ ਸੋਹਣੀ ਆ, ਆ ਕੇ ਜਾਇਓ ਜਰੂਰ। ਥੋੜ੍ਹੀਆਂ ਇਹਦੀਆਂ ਡਾਰਕ ਸਾਈਡਾਂ ਵੀ ਨੇ। ਕੱਲ੍ਹ ਅਸੀਂ ਜਦੋਂ ਵਲੌਗ ਬੰਦ ਕਰਤਾ, ਇੱਕ ਗਲੀ 'ਚ ਗਏ ਸੀ, ਉੱਥੇ ਲੋਕ ਜਿਵੇਂ ਅਮਰੀਕਾ 'ਚ ਨਹੀਂ ਆਪਣੇ ਵੀਡੀਓ ਆਉਂਦੀਆਂ ਹੁੰਦੀਆਂ ਯਾਰ ਵੀ ਨਸ਼ੇ ਨਾਲ ਤੜਫੀ ਜਾਂਦੇ ਆ, ਐਂ ਖੜ੍ਹੇ ਜਿਹੇ ਆ, ਪਿੰਗਲੇ ਜਿਹੇ ਹੋਏ, ਉਹ ਚੀਜ਼ਾਂ ਬਹੁਤ ਸੀ ਉੱਥੇ। ਤੇ ਭੰਗ ਪਤਾ ਨਹੀਂ ਇੱਥੇ ਲੀਗਲ ਆ, ਪਤਾ ਨਹੀਂ ਇਹਨਾਂ ਨੂੰ ਹੀ ਨਹੀਂ ਸਰਕਾਰ ਕੋਲ ਕਹਿੰਦੀ ਹੈਗੀ। ਇਟਲੀ 'ਚ ਭੰਗ ਜਮਾਂ ਹੀ ਹੈ ਨਹੀਂ ਬਾਬੇ, ਇੱਥੇ ਤਾਂ ਸਾਨੂੰ ਹਰੇਕ ਗਲੀ 'ਚ ਭੰਗ ਦੀ ਸਮੈਲ, ਹਰੇਕ ਗਲੀ 'ਚ ਭੰਗ ਦੀ ਸਮੈਲ, ਮਤਲਬ ਬਹੁਤ ਜ਼ਿਆਦਾ ਨਸ਼ਾ ਇੱਥੇ। ਪਤਾ ਨਹੀਂ ਲੀਗਲ ਆ, ਪਤਾ ਨਹੀਂ ਉਹ ਆ ਵੀ ਉੱਦਾਂ ਹੀ ਚੱਲੀ ਜਾਂਦਾ ਚੋਰੀ ਛੁਪੇ। ਤੇ ਚੱਲਦੇ ਆ ਹੁਣ ਥੱਲੇ ਨੂੰ, ਬ੍ਰੇਕਫਾਸਟ ਕਰਦੇ ਆ, ਫਿਰ ਤੁਰਦੇ ਆ ਲਗਜ਼ਮਬਰਗ ਨੂੰ। ਤੇ ਹਰਿੰਦਰ ਜੀ, ਰੈਡੀ ਆ? ਉਹ ਸਾਡਾ ਬੰਦਾ ਹਜੇ ਦੇਖ ਲਓ, ਹਜੇ ਪੱਗ ਬੰਨ੍ਹਣ ਲਾ ਰਿਹਾ। ਹਾਂ, ਪੈਕਿੰਗ ਜੀ ਆ ਕੇ ਕਰਾਂਗੇ। ਦੋ ਕਮਰੇ ਸੀਗੇ ਸਾਡੇ, ਹੁਣ ਤੁਸੀਂ ਐ ਨਾ ਸੋਚ ਲਓ ਚਾਰ ਜਣੇ ਇੱਥੇ ਸੌਂਗੇ। ਇੱਕ ਕਮਰਾ ਪਰਲਾ, ਉਹ ਇਹ ਤੋਂ ਥੋੜ੍ਹਾ ਜਿਹਾ ਵੱਡਾ ਹੈਗਾ। ਤੇ ਬਸ ਇੱਧਰ ਹੁਣ ਕੌਣ ਪੱਗ ਬੰਨ੍ਹਦਾ, ਚੱਲਦੇ ਆਂ ਫਿਰ ਆਪਾਂ।
ਇੱਧਰ ਸਾਫ ਸਫਾਈ, ਉੱਧਰ ਤਾਂ ਗਾਹ ਹੀ ਪਾਇਆ ਹੋਇਆ।
ਉਧਰ ਗਾਹ ਪਾਇਆ, ਉਧਰ ਹੀ ਖਾਂਦੇ ਪੀਂਦੇ ਯਾਰ, ਉਧਰ ਹੀ ਆ, ਤਾਂ ਕਰਕੇ ਜਮਾਂ ਉੱਥੇ ਦਾ ਆ। ਤੇ ਇੱਧਰ ਹਜੇ ਮਾੜੀ ਮੋਟੀ ਸਾਫ ਸਫਾਈ ਆ। ਤੁਸੀਂ ਜੇ ਅਸੀਂ ਇਹਨੂੰ ਸਾਫ ਸਫਾਈ ਕਹਿ ਰਹੇ ਹਾਂ, ਤੁਸੀਂ ਉਧਰ ਦਾ ਗੰਦ ਸਮਝ ਸਕਦੇ ਹੋ। ਤੇ ਆ ਇੱਥੇ ਸਾਰੇ ਹੋਟਲ ਹੀ ਹੋਟਲ ਨੇ ਲਗਭਗ। ਥੱਲੇ ਜਾ ਕੇ ਮਿਲਦੇ ਹਾਂ।
ਲਓ ਜੀ ਬਾਬੇ, ਉਹ ਚੱਕ ਕੇ ਬੋਰੀ ਬਿਸਤਰਾ ਆਉਂਦੇ ਆ ਤੁਰੇ ਨੌਜਵਾਨ, ਦੇਖੋ ਕਰੋ ਚੈੱਕ। ਤੇ ਗੱਡੀ ਆ ਸਾਡੀ ਉਹ ਅੱਜ ਨੇੜੇ ਲਾਈ ਹੋਈ ਅਸੀਂ। ਤੇ ਇਹ ਤੋਂ ਬਾਅਦ ਚੱਲਦੇ ਆ ਲਗਜ਼ਮਬਰਗ, ਦੁਨੀਆ ਦੀ ਅਮੀਰ ਕੰਟਰੀ। ਅੰਨੀ ਅਮੀਰੀ ਆ ਕਹਿੰਦੇ ਇੱਥੇ, ਅੰਨੀ ਅਮੀਰੀ। ਤੇ ਬਸ ਗੱਡੀ ਜਾ ਕੇ ਧਰਦੇ ਆ ਸਮਾਨ, ਫਿਰ ਤੁਰਦੇ ਆ। ਇੱਥੋਂ ਹੈਗਾ 200 ਕਿਲੋਮੀਟਰ। ਰਾਹ 'ਚ ਜਾਂਦੇ ਤੁਹਾਨੂੰ ਦਿਖਾਵਾਂਗੇ ਸਾਰੇ ਨਜ਼ਾਰੇ ਜਰਮਨ ਦੇ ਵੀ ਤੇ ਬਾਰਡਰ ਵਗੈਰਾ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ, ਕੀ ਹਿਸਾਬ ਕਿਤਾਬ ਆ। ਪਹੁੰਚ ਕੇ ਉੱਥੇ ਦਿਖਾਉਂਦੇ ਆ। ਲੋ ਜੀ ਬਾਬੇ, ਤੇਲ ਭਰਾ ਰਹੇ ਆ। ਡੀਜ਼ਲ ਇੱਥੇ ਇਟਲੀ ਨਾਲੋਂ ਸਸਤਾ ਹੈਗਾ ਤੇ ਪਹਿਲਾਂ ਸਾਨੂੰ ਪਤਾ ਨਹੀਂ ਲੱਗਿਆ ਡੀਜ਼ਲ ਪੈਣਾ ਕਿਹੜਾ ਹੈਗਾ। ਹੁਣ ਡੀਜ਼ਲ ਪਵਾ ਕੇ ਮਤਲਬ 50 ਕਿਲੋਮੀਟਰ ਆਏ ਆ ਹਜੇ ਆਪਾਂ, 100 ਆ ਗਏ ਹੋਵਾਂਗੇ ਵੱਧ ਤੋਂ ਵੱਧ, 50 ਹੀ ਆਏ ਆ। ਤੇ ਹੁਣ ਭਰਾ ਕੇ ਫਿਰ ਸਿੱਟਦੇ ਆ, ਗੱਡੀ ਲਗਭਗ ਖਾਲੀ ਹੋ ਗਈ ਆ। ਲੋ ਜੀ ਬਾਬੇ, ਉਹ ਸ਼ੈਨਗਨ ਪਿੰਡ ਰਹਿ ਗਿਆ ਇੱਥੋਂ 9 ਕਿਲੋਮੀਟਰ ਤੇ ਆ। ਸਾਡੇ ਰੋਡ ਦੇ ਪਰਲੇ ਪਾਸੇ ਫਰਾਂਸ ਚੱਲ ਰਿਹਾ ਸਾਰਾ। ਦੇਖ ਲਓ, ਕੋਈ ਬਾਰਡਰ ਨਹੀਂ, ਕੋਈ ਕੰਡਾਤਾਰ ਨਹੀਂ ਹੈਗੀ। ਆਪਣੇ ਵਾਲਿਆਂ ਨੇ ਹੁਣ ਪਾਕਿਸਤਾਨ ਤੇ ਇੰਡੀਆ ਤੋਂ ਹੀ ਦੇਖਿਆ ਹੀ ਆ, ਇੱਕ ਕੰਡਾਤਾਰ ਇੱਧਰ ਹੋਣੀ ਸੀ, ਇੱਕ ਕੰਡਾਤਾਰ ਕਿਲੋਮੀਟਰ ਪਰੇ ਜਾ ਕੇ ਹੋਣੀ ਸੀ। ਇੱਥੇ ਕੋਈ ਸਿਸਟਮ ਉਹ ਨਹੀਂ ਹੈਗਾ ਵੀ ਐ ਪੂਰਾ ਭਾਈਚਾਰਾ ਹੈਗਾ। ਆ ਜਿਹੜੇ ਪੱਖੇ ਦਿਖ ਰਹੇ ਆ ਤੁਹਾਨੂੰ ਉਹ ਵਾਲੇ ਉਧਰਲੇ ਸਾਰੇ ਫਰਾਂਸ 'ਚ ਨੇ, ਇੱਧਰਲੇ ਜਰਮਨੀ 'ਚ। ਦੇਖ ਲਓ, ਪੱਖੇ ਵੀ ਇੱਕ ਕੰਪਨੀ ਦੀ ਲਵਾਈ ਫਿਰਦੇ ਆ ਇੱਕੋ ਜੀ, ਕੋਈ ਚੱਕਰ ਨਹੀਂ ਇਹਨਾਂ ਨੂੰ ਹੈਗਾ। ਤੇ 9 ਕਿਲੋਮੀਟਰ ਰਹਿ ਗਿਆ ਸ਼ੈਨਗਨ, ਜਾ ਕੇ ਲਾਉਣੇ ਆ ਪਾਰਕਿੰਗ, ਫਿਰ ਦਿਖਾਉਣੇ ਆ ਤੁਹਾਨੂੰ ਲਗਜ਼ਮਬਰਗ ਦੇ ਨਜ਼ਾਰੇ। ਦੁਨੀਆ ਦੀ ਸਾਰਿਆਂ ਨਾਲੋਂ ਅਮੀਰ ਕੰਟਰੀ, ਕਿਵੇਂ ਰਹਿੰਦੇ ਨੇ ਲੋਕ, ਕਿੱਦਾਂ ਦੇ ਲੋਕ ਨੇ। ਲੋਕ ਤਾਂ ਚੱਲ ਆਪਣੇ ਵਰਗੇ ਹੋਣਗੇ, ਰਿਚ ਵੀ ਰਿਚ ਆ, ਕਰਦੇ ਕੀ ਨੇ ਰਿਚ ਲੋਕ, ਉਹ ਦਿਖਾਉਣੇ ਆ। ਲਓ ਵੀ ਬਾਬੇ, ਪਾਰਕਿੰਗ ਆਪਾਂ ਲਾਤੀ। ਪਾਰਕਿੰਗ ਲਾਈ ਆ ਜਰਮਨੀ 'ਚ ਇੱਧਰਲੀ ਸਾਈਡ ਤੇ ਆ ਵਿਚਾਲ ਦੀ ਨਹਿਰ ਲੰਘਦੀ ਆ। ਸ਼ੈਨਗਨ ਜਿਹੜਾ ਪਿੰਡ ਆ, ਉਹ ਸਾਹਮਣੇ ਦੋ ਕੁ ਘਰ ਦੇਖਦੇ ਹੋਣਗੇ, ਉਹ ਪਰਲੇ ਪਾਸੇ ਨੀਵਾਂ ਜਿਹਾ ਪਿੰਡ ਆ, ਦਿਖਾਉਂਦੇ ਆ। ਬਾਹਲਾ ਵੱਡਾ ਪਿੰਡ ਨਹੀਂ ਹੈਗਾ, ਜਮਾਂ ਹੀ ਛੋਟਾ ਜਿਹਾ, ਪਰ ਦੇਖ ਲਓ ਸ਼ੈਨਗਨ ਨਾਮ ਚੱਲਦਾ, ਚੱਲਦਾ ਨਾ ਨਾਮ। ਜੇ ਕਹਿੰਦੇ ਵੀਜ਼ਾ ਲਵਾਉਣਾ ਹੋਵੇ ਸ਼ੈਨਗਨ ਲੱਗਦਾ।
27 ਕੰਟਰੀਆਂ ਇੱਥੇ।
ਹਾਂ, ਇੱਥੇ ਹੀ ਉਪਲਬਧ ਹੋਈਆਂ ਨੇ ਸਾਰੀਆਂ। ਤੇ ਗੱਡੀ ਇੱਥੇ ਫ੍ਰੀ ਲੱਗੀ ਪਾਰਕਿੰਗ, ਆਪਾਂ ਮਾਰਕੀਟ ਵਾਲੀ ਓ ਲਾਤੀ, ਹੋਰ ਕੋਈ ਪਾਰਕਿੰਗ ਸਾਨੂੰ ਲੱਭੀ ਨਹੀਂ। ਚੱਲਦੇ ਆ ਹੁਣ ਆਪਾਂ ਸ਼ੈਨਗਨ ਤੇ ਲਗਜ਼ਮਬਰਗ ਚ ਤੁਰ ਕੇ ਬਾਰਡਰ ਕ੍ਰੋਸ ਹੋਇਆ ਜਾਊਗਾ। ਬਰਗਰ ਕਿੰਗ ਪਹੁੰਚ ਚੁੱਕੇ ਆ, ਕਿੰਗ ਵੀ ਬਣ ਗਏ ਸੀ। ਤੇ ਇੱਥੋਂ ਹੁਣ ਕੌਫੀ ਲੈਣ ਲੱਗੇ ਆ। ਕੌਫੀ ਲੈ ਕੇ ਇਸ ਨਾਲ ਨਾਲ ਗੇੜਾ ਦਿੱਤਾ ਜਾਊ ਪਿੰਡ ਸ਼ੈਨਗਨ ਚ। ਜਿੱਡਾ ਕੁ ਪਿੰਡ ਆ, ਮਤਲਬ ਅਸੀਂ 5 ਮਿੰਟ ਚ ਗਾ ਲੈਣਾ, ਬਾਕੀ ਜਾ ਕੇ ਪਤਾ ਲੱਗੂਗਾ ਕੀ ਹਿਸਾਬ ਕਿਤਾਬ ਆ। ਹਜੇ ਤਾਂ ਅਸੀਂ ਜਰਮਨ 'ਚ ਹੀ ਬੈਠੇ ਆ, ਲਗਜ਼ਮਬਰਗ 'ਚ ਐਂਟਰ ਕਰਨਾ, ਨਾਲ ਤੁਹਾਨੂੰ ਫਰਾਂਸ 'ਚ ਵੀ ਦਿਖਾਵਾਂਗੇ। ਅਸੀਂ 10 ਕੁ ਮਿੰਟਾਂ 'ਚ ਤਿੰਨ ਕੰਟਰੀਆਂ 'ਚ ਐਂਟਰ ਕਰ ਜਾਣਾ, ਤੁਹਾਨੂੰ ਇਹ ਵੀ ਦਿਖਾਵਾਂਗੇ, ਦੇਖਿਓ ਤੁਸੀਂ ਕੀ ਬਣਦਾ। ਲੈ ਲਈ ਚਿਲਡ ਕੌਫੀ, ਠੰਡੀ ਠਾਰ, ਬੜੀ ਸਵਾਦ ਆ ਯਾਰ। ਸਾਡੇ ਇਟਲੀ 'ਚ ਨਹੀਂ ਐ ਮਿਲਦੀ ਹੈਗੀ ਹਨਾ, ਨਾ ਮੈਕ ਤੇ ਹੁੰਦੀ ਨਹੀਂ ਆਪਣੇ ਰਿੰਦਰ। ਤੇ ਕਾਰਾਮੈਲ ਆਈਸਡ ਕੌਫੀ, ਮਤਲਬ ਠੰਡੇ ਠੰਡੇ ਵਾਲੀ, ਇਟਲੀ ਤਾਂ ਗਰਮ ਕੌਫੀਆਂ ਮਿਲਦੀਆਂ। ਤੇ ਸ਼ੈਨਗਨ ਪਿੰਡ ਕਨੀ ਜਾ ਰਹੇ ਆ। 1995 ਚ ਟ੍ਰੀਟੀ ਹੋਈ ਸੀਗੀ, ਉਦੋਂ ਤਿੰਨ ਚਾਰ ਕੰਟਰੀਆਂ ਸੀਗੀਆਂ, ਫਰਾਂਸ, ਜਰਮਨੀ, ਲਗਜ਼ਮਬਰਗ, ਇੱਕ ਅੱਧੀ ਕੋਈ ਹੋਰ ਸੀਗੀ। ਉਸ ਤੋਂ ਬਾਅਦ 2025 ਆਉਂਦੇ ਆਉਂਦੇ ਹੁਣ 29 ਕੰਟਰੀਆਂ ਹੋ ਚੁੱਕੀਆਂ ਨੇ ਸ਼ੈਨਗਨ ਉਹਦੇ ਵਿੱਚ, ਜਿਹੜੀਆਂ ਆਪਾਂ ਪਾਸਪੋਰਟ ਤੋਂ ਬਿਨਾਂ ਕੋਈ ਵੀ ਘੁੰਮ ਸਕਦੇ ਆ ਇੱਥੇ।
ਜਾਂ ਫਿਰ ਜੋ ਕੋਈ Europe ਦਾ ਸਿਟੀਜ਼ਨ ਆ, ਜਾਂ ਫਿਰ ਜਿਵੇਂ ਸਾਡੇ ਕੋਲ ਕੋਈ Europe ਦੇ ਕਿਸੇ ਵੀ ਕੰਟਰੀ ਦਾ ਕਾਰਡ ਆ, ਉਹ ਆਹ 29 ਕੰਟਰੀਆਂ 'ਚ ਬਿਨਾਂ ਪਾਸਪੋਰਟ ਤੋਂ, ਬਿਨਾਂ ਵੀਜ਼ਾ ਲਵਾਏ ਘੁੰਮ ਸਕਦਾ ਹੈ। ਕੋਈ ਮੋਹਰ ਨਹੀਂ ਲੱਗਣੀ, ਕੋਈ ਕੌਣ ਨਹੀਂ, ਕੋਈ ਰੁਕਾਵਟ ਨਹੀਂ। ਤੇ ਆਹ ਦੇਖੋ ਦੁਕਾਨਾਂ ਨਿੱਕੀਆਂ ਨਿੱਕੀਆਂ ਪਾਈਆਂ ਹੋਈਆਂ ਲੋਕਾਂ ਦੀਆਂ। ਤਿੰਨ ਬਾਰਡਰ ਲੱਗਦੇ ਆ ਇਹ ਕੰਟਰੀ ਨੂੰ, ਫਰਾਂਸ, ਜਰਮਨੀ ਤੇ ਨਾ ਕੰਟਰੀ ਨੂੰ ਨਹੀਂ, ਆਹ ਪਿੰਡ ਨੂੰ ਇਕੱਲੇ ਨੂੰ, ਕੰਟਰੀ ਨੂੰ ਤਾਂ ਜ਼ਿਆਦਾ ਲੱਗਦੇ ਆ। ਫਰਾਂਸ, ਜਰਮਨੀ ਤੇ ਆਪਣਾ ਆਪ ਹੀ ਲਗਜ਼ਮਬਰਗ, ਤਿੰਨ ਕੰਟਰੀਆਂ ਦਾ ਇੱਕ ਇਕਲੌਤਾ ਜਿਹਾ ਪਿੰਡ ਆ। ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ, ਬਹੁਤ ਪਿਆਰਾ। ਤੁਰ ਕੇ ਬਾਰਡਰ ਕ੍ਰੋਸ ਕੀਤੇ ਜਾਣਗੇ ਅੱਜ। ਜਿਹੜਾ ਤੁਹਾਨੂੰ ਸਾਹਮਣੇ ਦੇਸ਼ ਦਿਖ ਰਿਹਾ, ਪੂਰੇ ਵਰਲਡ ਦੇ ਵਿੱਚੋਂ ਪਹਿਲੇ ਨੰਬਰ ਤੇ ਅਮੀਰ ਹੈ, ਪਹਿਲੇ ਨੰਬਰ ਤੇ, ਪਹਿਲੇ ਨੰਬਰ ਤੇ ਆ ਮਿੱਤਰੋ। ਇਹ ਆਪਾਂ ਸਾਰੀ ਡਿਟੇਲ ਇਹਦੀ ਵੀ ਕਿੰਨੀਆਂ ਸੈਲਰੀਆਂ ਨੇ ਇੱਥੇ, ਕੀ GDP ਵਗੈਰਾ, ਉਹ ਸਾਰਾ ਕੁਝ ਆਪਾਂ ਜਿਹੜਾ ਅਗਲਾ ਵਲੌਗ ਬਣਾਉਣਾ ਲਗਜ਼ਮਬਰਗ ਸਿਟੀ ਵਾਲਾ, ਉਹ 'ਚ ਦੱਸਾਂਗੇ। ਹੁਣ ਤੁਹਾਨੂੰ ਸਿਰਫ Schengen ਪਿੰਡ ਦਿਖਾਉਣ ਲਿਆਏ ਆ। ਇਹ ਪਿੰਡ ਦਿਖਾਉਣ ਦਾ, ਆਪਣਾ ਅਲੱਗ ਬਣਾਉਣ ਦਾ ਮੁੱਦਾ ਹੀ ਇਹ ਸੀ ਵੀ ਕਿਵੇਂ Schengen ਵੀਜ਼ੇ ਦੀ ਉਹ ਹੋਈ ਜਾਂਚ ਪੜਤਾਲ। ਸ਼ਿੱਪਾਂ ਚੱਲ ਰਹੀਆਂ ਨੇ। ਪਿੰਡ ਬਹੁਤ ਛੋਟਾ, ਦੇਖ ਲਓ ਤੁਸੀਂ, ਇੰਨੇ ਛੋਟੇ ਪਿੰਡ ਨੇ ਇੰਨਾ ਚਰਚਾ ਕਰਾਤਾ। ਬਸ ਟ੍ਰੀਟੀ ਵੀ ਹੋਈ ਹੈ ਇੱਥੇ ਬਹਿ ਕੇ। ਲਓ ਵੀ ਆਹ ਦੇਖੋ, ਕਹਿੰਦੇ ਇੱਥੇ ਜਰਮਨੀ ਮੁੱਕ ਚੁੱਕਿਆ ਤੇ ਹੋ ਗਿਆ ਲਗਜ਼ਮਬਰਗ ਸਟਾਰਟ। ਕਰੋ ਚੈੱਕ। ਤੁਰ ਕੇ ਬਾਰਡਰ ਕ੍ਰਾਸ ਕਰਨ ਲੱਗੇ ਆ। ਉਹ ਇੱਕ ਸ਼ਿਪ ਵੀ ਖੜੀ ਆ, ਨਹਿਰ ਆ ਸਾਰੀ, ਬਸ ਬਾਰਡਰ ਸਜਾਇਆ ਹੋਇਆ ਹੁੰਦਾ ਫੁੱਲ ਬੂਟੇ ਲਾ ਕੇ ਮਿੱਤਰੋ ਇਹਨਾਂ ਦਾ। ਬੱਲੇ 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 ਬੱਲੇ। ਇੱਧਰ ਆ ਦੇ ਉਹ ਸਿਸਟਮ ਜਿਹਾ ਵੀ ਆ ਵੀ ਪਾਣੀ ਨਾਲ ਉਹ ਕਿਸ਼ਤੀ ਉੱਤੇ ਚਲੀ ਜਾਂਦੀ ਆ, ਫਿਰ ਥੱਲੇ ਆ ਜਾਂਦੀ ਆ, ਉਹ ਸਿਸਟਮ ਜਿਹਾ। ਉਹ ਜਿਹੜਾ ਸਾਹਮਣੇ ਤੁਹਾਨੂੰ ਦਿਖ ਰਿਹਾ ਉੱਥੇ ਜੇ ਬਸ ਆਹ ਜਿਹੜੀ ਨਹਿਰ ਆ ਮੂਹਰਲੀ, ਇਹ ਫਰਾਂਸ ਆ ਮਿੱਤਰੋ। ਇੱਧਰ ਵੀ ਜਾ ਕੇ ਆਵਾਂ, ਫਰਾਂਸ ਉੱਧਰੋਂ ਵੀ ਜਾਂਦਾ ਬਾਰਡਰ, ਇੱਧਰੋਂ ਵੀ ਜਾਂਦਾ। ਇੱਧਰ ਰਹਿ ਗਿਆ ਆਹ ਜਰਮਨ, ਇੱਧਰ ਆਹ ਟੋਟਾ ਆਹ ਸਾਲਾ ਖੂੰਜੇ ਵਾਲਾ। ਬਸ ਦੇਖ ਲਓ ਤੁਸੀਂ। Europe 'ਚ ਨਾ ਯਾਰ ਸਾਈਕਲਿੰਗ ਬਹੁਤ ਕਰਦੇ ਲੋਕ, ਤਾਂ ਹੀ ਇਹ ਫਿੱਟ ਨੇ। ਊਂ ਵੀ ਇੱਥੇ ਦੇ ਖਾਣੇ ਪੀਣੇ ਥੋੜ੍ਹੇ ਇਦਾਂ ਦੇ ਆ ਵੀ ਲੋਕ ਫਿੱਟ ਰਹਿੰਦੇ ਆ। ਅਮਰੀਕਾ ਕੈਨੇਡਾ ਵਾਲੇ ਲੋਕਾਂ ਨਾਲੋਂ ਕਾਫੀ ਫਰਕ ਆ ਇਹਨਾਂ ਦਾ। ਕੋਈ ਵੀ ਅਮਰੀਕਾ 'ਚ ਆਉਂਦਾ, ਉਹ ਹੈਰਾਨ ਹੁੰਦਾ ਵੀ ਲੋਕ ਇੰਨੇ ਫਿੱਟ ਕਿਵੇਂ ਆ, ਸਾਰੇ ਤੁਰਦੇ ਫਿਰਦੇ ਬਹੁਤ ਜ਼ਿਆਦਾ ਨੇ। ਜਿਵੇਂ ਹੁਣ ਉਹ ਨਵੇਂ ਨਵੇਂ ਕੰਟਰੀਆਂ ਬਣੀਆਂ ਨੇ ਕੈਨੇਡਾ, ਅਮਰੀਕਾ, ਹੁਣੀ 2-2, 3-300 ਸਾਲ ਮਸਾਂ ਹੋਏ ਆ। ਇਹ ਹੈਗੀਆਂ ਕਿੱਥੇ 2-2 ਹਜ਼ਾਰ, 4-4 ਹਜ਼ਾਰ ਸਾਲ ਪੁਰਾਣੀਆਂ। ਇਹਨਾਂ ਦੀਆਂ ਪਾਰਕਿੰਗ ਸਪੇਸਾਂ ਇੰਨੀਆਂ ਹੈ ਨਹੀਂ ਸ਼ਹਿਰਾਂ 'ਚ, ਇਹਨਾਂ ਨੇ ਬਾਹਰ ਨੂੰ ਬਣਾਈਆਂ ਹੋਈਆਂ, ਲੋਕ ਉਹੀ ਬਹਾਨੇ ਨਾਲ ਹੀ ਤੁਰੀ ਜਾਂਦੇ ਰਹਿੰਦੇ। ਲਓ ਜੀ, ਲਗਜ਼ਮਬਰਗ 'ਚ ਐਂਟਰੀ ਹੋ ਗਈ ਆਪਣੀ। ਤੇ ਇੱਧਰ ਹਜੇ ਇਹਨਾਂ ਨੇ ਲਾਈ ਨਹੀਂ, ਉੱਧਰਲੀ ਸਾਈਡ ਲਾਈ ਹੋਊਗੀ। ਜਰਮਨ ਵਾਲਿਆਂ ਨੇ ਆਪਦਾ ਬੋਰਡ ਹੀ ਨਹੀਂ ਲਾਇਆ ਓਏ। ਲਓ ਵੀ ਆਹ ਬਾਰਡਰ ਤੇ ਖੜੇ ਆ ਹੁਣ। ਇੱਧਰ ਆ ਕਰੋ ਚੈੱਕ। ਬੱਲੇ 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 ਬੱਲੇ। ਆ ਲੈ, ਕਿੰਨਵੀਂ ਕੰਟਰੀ? ਦੇਖੀ ਪਿੱਛੇ। ਕਿੰਨਵੀਂ ਕੰਟਰੀ? ਤੀਜੀ? ਨਾ, ਇਹ ਟੂਰ ਤੇ ਨਹੀਂ, ਊਂ ਦੱਸ, ਇੱਧਰ ਤਾਂ ਆਇਆ, ਕਿੱਧਰ ਜਾਈਏ? ਉਰੇ ਆਇਆ। ਕਿੰਨਵੀਂ ਕੰਟਰੀ ਹੋ ਗਈ?
ਤੇਰੀ ਕਿੰਨਵੀਂ ਹੋ ਗਈ?
ਮੇਰੀ 8ਵੀਂ 9 8ਵੀਂ ਆ ਪਤਾ ਨੀ।
ਕਿਹੜੀ ਕਿਹੜੀ?
ਇੱਕ ਸਵਿਟਜ਼ਰਲੈਂਡ, ਇੱਕ ਆਪਾਂ ਜਿਹੜੀ ਉੱਥੇ ਗਏ ਸੀ ਲੈਸਟਰ, ਇੱਕ ਜਿਹੜੀ ਨਾਲ ਗਏ ਸੀ ਸਵਿਟਜ਼ਰਲੈਂਡ ਦੇ ਵਿੱਚ ਹੀ, ਹਾਂ।
ਸਵਿਟਜ਼ਰਲੈਂਡ ਤਾਂ ਹੈਗੀ ਆ, ਸਪੇਨ, ਲਾਈਚਨਸਟਾਈਨ, ਉਹ ਤਾਂ ਹਜੇ ਤੇਰੀ ਵੀ ਇੱਧਰ 7 ਹੋ ਗਈਆਂ।
ਤੇ ਇੱਕ ਇਟਲੀ ਤੇ ਇੱਕ ਸਪੇਨ ਤੇ ਇੱਕ ਫਰਾਂਸ ਪਹਿਲਾਂ ਵੀ ਜਾ ਕੇ ਆਏ ਸੀ, ਤੇ ਹੋਰ ਇੰਡੀਆ।
ਲੈ ਕੰਟਰੀਆਂ ਭੁੱਲੀ ਜਾਂਦਾ। ਹਾਂ, ਫਰਾਂਸ, ਹਾਂ ਪਹਿਲਾਂ ਵੀ ਜਾ ਕੇ ਆਏ ਆ। ਇਹਦੀਆਂ ਵੀ ਹੋ ਗਈਆਂ ਹੋਣਗੀਆਂ 12 13, ਆਪਾਂ ਹੰਗਰੀ ਉਂਗਰੀ ਵੀ ਗਏ ਆ।
ਹੁਣ ਤਾਂ ਇੰਨੀਆਂ ਜੇ ਤਾਂ ਗਿਣਨ ਲੱਗੇ ਫਿਰ ਤਾਂ ਸਰ ਗਿਆ।
ਹਾਂ ਤੇ ਲਓ ਵੀ ਮੈਂ ਵੀ ਆਹ ਕੰਟਰੀ 'ਚ ਪਹਿਲੀ ਵਾਰ ਆਇਆ। ਘਰ-ਬਾਰ ਦੇਖ ਕੇ ਤਾਂ ਲੱਗਦਾ ਬਹੁਤ ਸੋਹਣਾ, ਰਿਚਨੈਸ ਜੀ ਫੀਲ ਹੋ ਰਹੀ ਆ ਦੇਖ ਕੇ ਲੋਕਾਂ ਨੂੰ। ਬਾਕੀ ਹੁਣ ਚੱਲਦੇ ਆ। ਬਾਕੀ ਰਿਚਨੈਸ ਤੁਹਾਨੂੰ ਮੇਨ ਇਹਦੀ ਜਿਹੜੀ ਸਿਟੀ ਆ, ਇਹਦੇ ਮਤਲਬ ਜਿਹੜਾ ਕੈਪੀਟਲ ਸਿਟੀ ਆ ਉਹਦਾ ਨਾਮ ਵੀ ਲਗਜ਼ਮਬਰਗ ਹੀ ਆ, ਦੇਸ਼ ਦਾ ਨਾਮ ਵੀ ਲਗਜ਼ਮਬਰਗ ਹੀ ਆ। ਉੱਥੇ ਜਾ ਕੇ ਦਿਖਾਵਾਂਗੇ। ਹੁਣ ਅਸੀਂ ਸਟ੍ਰੀਕਾਂ ਵਗੈਰਾ ਪਾ ਲਈਏ ਮਿੱਤਰੋ। ਲਓ ਵੀ ਪਿੰਡ ਦੇ ਅੰਦਰ ਨੂੰ ਪਹੁੰਚ ਗਏ। ਇੱਧਰ ਤਾਂ ਕੋਈ ਹੈ ਨਹੀਂ, ਇੱਧਰ ਤਾਂ ਘਰ ਹੀ ਨੇ। ਚਰਚ ਵਾਲੀ ਸਾਈਡ ਨੂੰ ਚੱਲਦੇ ਆ, ਚਰਚ ਦੇਖ ਕੇ ਆਉਂਦੇ ਆ ਕਿਵੇਂ ਆ। ਬਿਊਟੀਫੁਲ ਆਉਂ ਪਿੰਡ, ਸਜਾਵਟ ਸਜੂਟ ਜਿਹੀ ਕੀਤੀ ਹੋਈ ਇਹਨਾਂ ਨੇ ਫੁੱਲ ਫੁੱਲ ਜੇ ਲਾ ਕੇ। ਉਹ ਉੱਧਰ ਰਹਿ ਗਿਆ ਜਰਮਨੀ। ਆ ਟੱਪਣਾ ਓਏ, ਉੱਧਰ ਜਾਣਾ ਆਪਾਂ, ਉਹ ਉੱਥੋਂ ਟੱਪਣਾ ਹੋਊਗਾ। ਆ ਦੇਖੋ ਲਗਜ਼ਮਬਰਗ ਵਾਲੇ ਮਤਲਬ ਸਮਾਨ ਸਮੂਨ ਵੀ ਉੱਧਰਲੀਆਂ ਮਾਰਕੀਟਾਂ 'ਚ ਲਿਆਉਂਦੇ ਆ। ਬਾਕੀ ਆਹ ਪਿੰਡ ਵਾਲਿਆਂ ਨੂੰ ਪੈਂਦੀ ਵੀ ਉਹੀ ਮਾਰਕੀਟ ਹੋਊ ਨੇੜੇ ਜਰਮਨੀ ਵਾਲੀ। ਉਹਨਾਂ ਨੇ ਸਸਤੀ ਕਮਾਉਂਦੇ ਪੈਸਾ ਇੱਧਰ ਆ, ਮਤਲਬ ਸਾਰਿਆਂ ਨਾਲੋਂ ਦੁਨੀਆ 'ਚ ਵੱਧ ਪੈਸਾ ਕਮਾਉਂਦੇ ਆ ਇਹ, ਫਿਰ ਵੀ ਦੇਖ ਲਓ ਉੱਧਰ ਜਾਂਦੇ ਆ। ਜਿਹੜੇ ਹਿਸਾਬ ਨਾਲ ਇਹਨਾਂ ਕੋਲ ਇੰਨਾ ਪੈਸਾ, ਗੱਡੀਆਂ ਨਹੀਂ ਇੰਨੀਆਂ ਤਕੜੀਆਂ ਹੈਗੀਆਂ।
ਹੋਣਗੇ ਮੇਰਾ ਲੱਗਦਾ
ਬਾਕੀ ਮੇਨ ਸਿਟੀ ਜਾਇਓ ਪਤਾ ਲੱਗਦਾ। Thank you. ਆਹ ਫਰਾਂਸ ਵਾਲਾ ਆੜੀ ਤੁਹਾਡਾ ਹੈ ਵੀ ਮਿੱਤਰੋ। ਸੋਨਾ ਸਨਾ ਜੀ ਭਈਆ, ਟੂਰਿਸਟ ਥੋੜਾ ਹੀ ਆਉਂਦਾ, ਸਾਡੇ ਵਰਗੀ ਆਇਆ ਬਸ ਦੇਖਣੀ। ਦੇਖ ਲਓ ਘਰ ਪੁਰਾਣੇ ਜਿਹੇ ਆ ਨਾ, ਪੁਰਾਣੇ ਟਾਈਪ ਜੇ ਘਰ ਆ ਬਾਬੇ।
ਹਾਂ, ਛੱਤ ਦੇ
ਉਹਨਾਂ ਦਾ ਕਾਫੀ ਵਾਲਾ ਸਿੱਟੀ ਆ ਤੇ ਡਸਟਬਿਨ ਲੱਗਿਆ ਰਹਿੰਦਾ ਸੀ
ਹੁਣ ਵਾਲਾ ਐਂਟਰੀ ਹੈ ਗਲੀ ਅੱਗੇ ਜਾ ਕੇ ਦਿਖਾਵਾਂਗੇ।
ਇੱਧਰ ਸਿੱਟਿਆ। ਲੈ ਵੀ ਉਹ ਸਾਹਮਣੇ ਬਾਰ ਵਗੈਰਾ ਆ ਗਈ। ਆ ਚੀਨੀਆਂ ਦੀ ਦੁਕਾਨ, ਚੀਨੀ ਹਰੇਕ ਦੇ ਆ, ਭਾਵੇਂ ਕਿਤੇ ਕੋਈ ਹੋਵੇ ਭਾਵੇਂ ਨਾ, ਇਹ ਹਰੇਕ ਤੇ ਆ ਜਾਂਦੇ ਆ।
ਸਾਡਾ ਗੁਆਂਢੀ ਦੇਸ਼ ਆ ਫਿਰ।
ਦੇਖ ਲਾ ਨਿੱਕਾ ਜਿਹਾ ਪਿੰਡ ਆ, ਇੱਥੇ ਹੀ ਬੈਠੇ ਆ। ਤਰੱਕੀ ਇਹਨਾਂ ਨਹੀਂ ਕੀਤੀ ਆ ਬਾਬੇ, ਤਰੱਕੀ ਇਹਨਾਂ ਨਹੀਂ ਕੀਤੀ ਆ। ਹੋਟਲ ਆ ਮੈਨੂੰ ਲੱਗਦਾ, ਰੈਸਟੋਰੈਂਟ ਵੀ ਆ। ਚਨੋਇਸ ਐਂ ਜੇ ਲਿਖਿਆ। ਚਲੋ ਹੁਣ ਅਸੀਂ ਜਾ ਰਹੇ ਆ ਕੇਜੇ ਵੱਲ ਨੂੰ, ਕੇਜਾ ਮਤਲਬ ਚਰਚ। ਉਹਦੇ ਬੱਸਾਂ ਵੀ ਚੱਲਦੀਆਂ ਪਿੰਡ 'ਚ। ਪਿੰਡ ਪੁਰਾਣਾ ਜਿਹਾ ਨਾ ਓਏ। ਉਹ ਕਮਰਾ ਦੇਖੋ ਕਿੱਥੇ ਬਹਿ ਕੇ ਟ੍ਰੀਟੀ ਹੋਈ ਸੀ ਇਹਨਾਂ ਦੀ। ਸਕੰਦਲਾਰੇ ਨਾਲ ਤਾਂ ਨਵਾਂ ਹੀ ਆ ਇਹ ਬਾਬੇ। ਸਾਰਾ ਦੇਸ਼ ਹੀ ਆਏ ਆ, ਪਹਾੜੀਆਂ ਹੀ ਆ। ਤੇ ਇਹਨਾਂ ਦੀ ਤੁਹਾਨੂੰ ਮੇਨ ਸਿਟੀ ਦਿਖਾਵਾਂ ਜਾ ਕੇ, ਉਹ ਵੀ ਆਏ ਆ ਉੱਚੀ ਨੀਵੀਂ, ਜਿਵੇਂ ਆ ਪਿੰਡ ਜਾ ਕੇ ਤੇ ਇੱਧਰੋਂ ਉੱਚਾ ਇੱਧਰੋਂ ਨੀਵਾਂ ਆਈ ਆ, ਸਾਰਾ ਦੇਸ਼ ਹੀ ਲਗਭਗ ਇਦਾਂ ਇਹਨਾਂ ਦਾ। ਦੇਖੀ ਚਰਚ ਨੂੰ ਕਿਹੜਾ ਰਾਹ ਜਾਂਦਾ ਕੋਮਲ, ਆਹ ਕੋ ਅਗਲਾ ਫੁਹਾਰੇ ਵੀ ਲੱਗਿਆ ਪਿੰਡ 'ਚ। ਹਰਿੰਦਰ ਨਾਲਾ ਓਏ, ਤਿੰਨ ਤਿੰਨ ਚੱਲਦੀਆਂ ਰੂੜੀਆਂ।
ਹੋਟਲ 'ਚ ਕਿਹੜਾ ਪਾਣੀ ਚੱਲਦਾ ਸੀ?
ਠੰਡਾ ਹੀ ਸੀ ਫੇਰ ਹੀ ਆ।
ਹਾਂ, ਆਜੋ, ਇੱਧਰ ਦੀ ਚੜ੍ਹਨਾ ਚਰਚ ਨੂੰ ਆਪਾਂ। ਨਿੱਕਾ ਜਿਹਾ ਪਿੰਡ ਆ, ਸੋਹਣਾ ਕਾਫੀ ਆ, ਪੁਰਾਣੀਆਂ ਗਲੀਆਂ, ਪੁਰਾਣੇ ਘਰ। ਆਜੋ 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 ਨੌਜਵਾਨੋ ਆਜੋ। ਹੁਣ ਨਾ ਕਿਸੇ ਦੇ ਘਰੇ ਵੜ ਜੀਏ ਜਾ ਕੇ ਓਏ, ਜਿਹੇ ਰਾਹ ਨੇ। ਉਹ ਵੀ ਥੱਲੇ ਘਾਹ ਕੱਟ ਰਿਹਾ ਹਰਿੰਦਰ, ਜਾਂ ਪੁੱਛ ਕੇ ਆ ਦਿਹਾੜੀ ਹੋਈ ਇਹਨਾਂ ਦੀ ਆਪਣੇ ਮੈਨੂੰ ਲੱਗਦਾ 10 ਦਿਹਾੜੀਆਂ ਦੇ ਬਰਾਬਰ ਹੋਊਗੀ। ਇਹ ਚਰਚ ਦੇ ਬੈਕ ਸਾਈਡ ਆ ਗਏ, ਸਾਹਮਣੇ ਜਾਂਦੇ ਆ। ਕੁਝ ਦੇਖਣ ਨੂੰ ਖਾਸ ਨਹੀਂ ਹੈਗਾ ਪਿੰਡ 'ਚ, ਬਸ ਤੁਸੀਂ ਆ ਕੇ ਉਹ ਦੇਖ ਸਕਦੇ ਹੋ ਵੀ ਇਹੋ ਜਿਹਾ ਪਿੰਡ ਆ। ਕੋਈ ਐ ਮਤਲਬ ਜਗ੍ਹਾ ਵੀ ਨਹੀਂ ਬਣੀਆਂ ਹੋਈਆਂ, ਬਹਿ ਕੇ ਰੈਸਟੋਰੈਂਟ ਬਾਹਰ ਤੇ ਆਪਦਾ ਖਾ ਪੀ ਸਕਦੇ ਹੋ। ਆਲੇ ਦੁਆਲੇ ਸਾਰੀਆਂ ਅੰਗੂਰਾਂ ਦੀਆਂ ਬੇਲਾਂ ਨੇ, ਦੇਖੋ ਅੰਗੂਰ ਹੀ ਅੰਗੂਰ ਲਾਏ ਪਏ ਆ। ਉਹ ਲਗਜ਼ਮਬਰਗ ਤੇ ਉਹਦਾ ਝੰਡਾ ਝੂਲ ਰਿਹਾ Europe ਦਾ। ਉਹ ਤੇਲ ਦੇਖੋ ਕਿੰਨੇ ਨੂੰ ਆ ਓਏ। ਲੈ ਹਰਿੰਦਰ, ਇਟਲੀ ਵਾਲੇ ਲੁੱਟੀ ਜਾਂਦੇ ਆ।
ਕਿੰਨੇ ਨੂੰ ਆ?
ਦੁਨੀਆ ਦੀ ਸਾਰਿਆਂ ਨਾਲੋਂ ਅਮੀਰ ਕੰਟਰੀ 'ਚ ਤੇਲ 1.42 ਨੂੰ ਡੀਜ਼ਲ। ਇਟਲੀ 'ਚ ਹੈਗਾ 1.70 ਨੂੰ।
ਉਹੀ ਤਾਂ ਅਸੀਂ 20 ਸੈਂਟ ਮਹਿੰਗਾ ਪਾ ਗਏ ਹੁਣ।
ਇਟਲੀ 'ਚ 1.70 ਨੂੰ, 30 ਸੈਂਟ ਇਟਲੀ ਮਹਿੰਗਾ। ਲੈ ਇਹਨਾਂ ਨੇ ਤਨਖਾਹ ਅੱਧੋ ਅੱਧ ਦਾ ਫਰਕ, ਇੱਥੇ ਰਹਿਣ ਲੱਗ ਯਾਰ ਤੂੰ।
ਹਾਂ, ਕੋਈ ਨੀ।
ਸਿਟੀਜ਼ਨ ਹੈਗੀ ਆ ਤੇਰੇ ਕੋਲ, ਚੇਂਜ ਕਰਾ।
ਸਾਰੇ ਟ੍ਰਾਂਸਫਰ ਹੋ ਜਾਣੇ ਇੱਧਰ।
ਲਓ ਯਾਰ ਚਰਚ ਦੇਖ ਲਓ। ਹੁਣ ਤਾਂ ਆਪਣਾ ਤੇਲ ਘਟਿਆ ਵੀ ਨਹੀਂ ਹੋਣਾ, ਹੁਣ ਕਿਵੇਂ ਪਵਾ ਕੇ ਜਾਈਏ?
ਹੁਣ ਵੀ ਆ। ਉਹੀ ਤਾਂ 20 ਸੈਂਟ ਮਹਿੰਗਾ ਪਾਇਆ।
ਉੱਥੋਂ 20 ਕੁ ਦਾ ਪਵਾ ਲੈਣਾ ਜੀ, ਆਪਾਂ ਗਲਤੀ ਕਰ ਲਈ। ਚੱਲ ਕੋਈ ਨੀ। ਆ ਬਾਈ ਲਗਜ਼ਮਬਰਗ ਦਾ ਝੰਡਾ ਹੈਗਾ। ਇੱਧਰ ਚਰਚ ਦੇ ਬਹਿਣ ਬੂਣ ਨੂੰ ਬਣਾਇਆ। ਬਸ ਐਡਾ ਕੀ ਪਿੰਡ ਘੁੰਮ ਲਿਆ
ਚਲੋ, ਅੱਧੇ ਘੰਟੇ ਦਾ ਟੂਰ ਸੀਗਾ।
ਅੱਧੇ ਘੰਟੇ 'ਚ। ਜਿਵੇਂ ਕੱਲ ਕੋਮਲ ਕਰ ਰਿਹਾ ਕਹਿੰਦਾ ਘੰਟੇ 'ਚ ਹੀ ਕੰਟਰੀ ਘੁੰਮ ਦਿੰਦੇ ਆ।
ਕਿੰਨੀਆਂ ਕੰਟਰੀਆਂ ਗੱਲ ਚੱਲ।
ਪਿੰਡ ਤਾਂ ਫਿਰ 2 ਮਿੰਟ 'ਚ ਹੀ ਘੁੰਮਿਆ ਜਾਣਾ ਜੀ। ਆ ਜਾਂਦਾ ਜੀ ਬੱਲਾ ਬੱਲਾ। ਆ ਖੜਾ ਰਾਮ ਦਾ ਪਿੱਕਾ। ਤੇਲ ਬਾਬੇ ਸੱਚੀ ਸਸਤਾ ਯਾਰ ਇੱਥੇ, ਕਾਫੀ ਸਸਤਾ ਹੈ। ਕੋਈ ਵੀ ਆਵੇ ਘੁੰਮਣ ਇੱਥੋਂ ਪਵਾ ਸਕਦੇ ਹੋ ਤੁਸੀਂ ਵਧੀਆ। 1.42 30 ਸੈਂਟ, ਮਤਲਬ ਇੰਡੀਆ ਵਾਲੇ 30 32 ਰੁਪਏ ਸਸਤਾ ਉਹਦੇ ਨਾਲੋਂ, ਇਟਲੀ ਨਾਲੋਂ। ਉਹ ਬੰਦੇ ਸਾਡੇ ਮਤਲਬ ਚਾਅ ਜ਼ਿਆਦਾ ਹੀ ਕਰ ਗਏ ਪਿੰਡ ਦਾ। ਸਾਨੂੰ ਕਹਿੰਦੇ ਤੁਸੀਂ, ਮੈਂ ਇੱਕ ਵੀਡੀਓ ਬਣਾਉਣੀ ਸੀ ਇੰਸਟਾ ਵਾਸਤੇ, ਕਹਿੰਦੇ ਤੁਸੀਂ ਵੀਡੀਓ ਬਣਾਓ। ਅਸੀਂ ਆ ਗਏ, ਪਤਾ ਨਹੀਂ ਕਿੱਧਰ ਨਿਕਲ ਗਏ। ਕਹਿੰਦੇ ਕਿਲੋਮੀਟਰ ਅੱਗੇ ਲੰਘ ਗਏ। ਮੈਂ ਕਿਹਾ ਕਿਲੋਮੀਟਰ ਦਾ ਪਿੰਡ ਨਹੀਂ ਹੈਗਾ, ਪਤਾ ਨਹੀਂ ਕਿੱਧਰ ਚਲੇ ਗਏ। ਟ੍ਰੇਨ ਵੀ ਆਉਂਦੀ ਆ। ਲੈ ਵੀ ਬਾਬੇ, ਇੱਕ ਚੀਜ਼ ਹੋਰ ਪਤਾ ਲੱਗ ਗਈ, ਟ੍ਰੇਨ ਆਉਂਦੀ ਹੈ ਇੱਥੇ ਉਤਰੋ ਜਰਮਨੀ ਚ ਟ੍ਰੇਨ ਤੁਸੀਂ ਆ ਕੇ ਤੇ ਇੱਥੇ ਆ ਸਕਦੇ ਹੋ ਫਿਰ ਪਿੰਡ ਸਨਗਾ। ਕੋਈ ਖਾਸ ਹੈ ਨਹੀਂ ਦੇਖਣ ਨੂੰ, ਐਵੇਂ ਮੈਂ ਤੁਹਾਨੂੰ ਕਹਾਂ ਵੀ ਇੱਥੇ ਆਓ। ਸ਼ਾਮ ਨੂੰ ਚੱਲ ਮਾੜਾ ਮੋਟਾ ਨਹਿਰ ਕਿਨਾਰੇ ਵਿਊ ਵਧੀਆ ਹੁੰਦਾ ਹੋਊਗਾ, ਇਹ ਚ ਆ ਕੇ ਬਹਿ ਸਕਦੇ ਹੋ ਕਿਸ਼ਤੀ 'ਚ। ਜੇ ਤੁਸੀਂ ਊਂ ਦੇਖਣਾ ਚਾਹੁੰਦੇ ਹੋ ਸ਼ੈਂਗਨ ਪਿੰਡ ਵੀ ਜਿੱਥੋਂ ਵੀਜ਼ੇ ਦਾ ਹੋਇਆ ਜਨਮ, ਅਸੀਂ ਵੀ ਜਿਵੇਂ ਊਂ ਦੇਖਣ ਆਏ ਆ, ਅਸੀਂ ਲੰਘਣਾ ਹੀ ਵਿੱਚ ਦੀ, ਮੈਂ ਕਿਹਾ ਚੱਲ ਰੁਕ ਕੇ ਜਾਂਦੇ ਆ, ਦੇਖ ਲਾਂਗੇ ਕਿਹੋ ਜਿਹਾ, ਤੇ ਉਵੇਂ ਤੁਸੀਂ ਆ ਸਕਦੇ ਹੋ। ਨਹੀਂ ਐਡਾ ਕੋਈ ਖਾਸ ਹੈ ਨਹੀਂ ਦੇਖਣ ਨੂੰ ਜੇ ਤੁਸੀਂ ਉਵੇਂ ਆਉਣਾ।
ਬਾਬੇ ਉਹ ਚੀਜ਼ ਅਸੀਂ ਹੁਣ ਦੇਖੀ ਆ, ਇੱਧਰ ਦੀ ਉਹ ਸ਼ਿਪਾਂ ਲੰਘਦੀਆਂ, ਚੈਕਿੰਗ ਹੁੰਦੀ ਆ ਸਾਰੀਆਂ ਦੀ, ਜਿਵੇਂ ਆ ਨਹਿਰ ਤੇ ਟ੍ਰੇਡ ਚੱਲਦਾ ਨਾ ਸਾਰਾ, ਵੱਡੀਆਂ ਸ਼ਿਪਾਂ ਵੀ ਆਉਂਦੀਆਂ ਨੇ ਸਮੁੰਦਰ ਵਿੱਚ ਦੀ, ਤੇ ਉੱਥੇ ਇੱਧਰ ਚੈਕਿੰਗ ਹੋ ਕੇ ਲੰਘਦਾ, ਕਿਉਂਕਿ ਕੰਟਰੀ ਕ੍ਰਾਸ ਹੁੰਦੀ ਆ ਨਾ, ਸਮਾਨ ਸਮੂਨ ਦੀ ਚੈਕਿੰਗ ਹੁੰਦੀ ਆ ਤੇ ਸਾਰੀ ਉਹ ਸਿਸਟਮ ਜਿਹਾ ਇੱਧਰਲੀ ਸਾਈਡ। ਮਤਲਬ ਉਹ ਫਰਾਂਸ ਚ ਐਂਟਰ ਹੋਣਾ ਇੱਧਰੋਂ ਆਪਣਾ। ਅੱਧੀ ਨਹਿਰ ਆ ਜਰਮਨੀ ਦੇ ਹਿੱਸੇ ਆਉਂਦੀ ਆ, ਅੱਧੀ ਨਹਿਰ ਲਗਜ਼ਮਬਰਗ ਦੇ ਹਿੱਸੇ ਆ, ਤੇ ਸਾਹਮਣੇ ਜਾ ਕੇ ਸਾਰੀ ਨਹਿਰ ਹੀ ਮੈਨੂੰ ਲੱਗਦਾ ਉਹਦੀ ਹੋ ਜਾਂਦੀ ਆ ਫਰਾਂਸ ਦੀ। ਐਂ ਹਿਸਾਬ ਕਿਤਾਬ। ਸਾਡੇ ਬੰਦੇ ਹਜੇ ਤੱਕ ਨਹੀਂ ਆਏ ਹੈਗੇ, ਕਿੱਥੇ ਰਹਿ ਗਏ? ਇਹਦੇ ਉੱਤੇ ਵੀ ਸ਼ਾਮ ਨੂੰ ਗੇੜਾ ਦਵਾਉਂਦੇ ਹੋਣਗੇ, ਆ ਕੇ ਤੁਸੀਂ ਗੇੜਾ ਲੈ ਸਕਦੇ ਹੋ। ਆਵਾਜ਼ ਦਾ ਮਾੜਾ ਜਿਹਾ ਐਡਜਸਟ ਕਰਿਓ। 26 ਜਾਂ 26 ਮਾਰਚ ਪਤਾ ਨਹੀਂ 1995, ਪਤਾ ਨਹੀਂ 25 ਮਾਰਚ 1995 ਨੂੰ ਟ੍ਰੀਟੀ ਹੋਈ ਸੀ। ਸੱਤ ਕੰਟਰੀਆਂ ਸੀਗੀਆਂ ਇਹ 'ਚ, ਬੈਲਜੀਅਮ, ਫਰਾਂਸ, ਲਗਜ਼ਮਬਰਗ ਤੇ ਜਰਮਨੀ, ਆਪਣਾ ਸਪੇਨ ਤੇ ਪੁਰਤਗਾਲ, ਇਹ ਸੱਤ ਕੰਟਰੀਆਂ ਸੀਗੀਆਂ। ਇਹ ਸੱਤੇ ਕੰਟਰੀਆਂ ਨੇ ਉਹ ਕੀਤਾ ਵੀ ਆਪਾਂ ਬਿਨਾਂ ਪਾਸਪੋਰਟ ਤੋਂ ਆਪਦੇ ਨਾਗਰਿਕਾਂ ਨੂੰ ਇੱਕ ਦੂਜੇ ਦੀ ਕੰਟਰੀ ਜਾ ਸਕਦੇ ਆ, ਤੇ ਜਿਨ੍ਹਾਂ ਕੋਲ ਆਪਣੀਆਂ ਦੇਸ਼ਾਂ ਦਾ ਕਾਰਡ ਆ ਉਹ ਵੀ ਇੱਕ ਦੂਜੇ ਦੀ ਕੰਟਰੀ ਘੁੰਮ ਸਕਦੇ ਆ। ਹੁਣ ਅੱਜ ਦੀ ਡੇਟ 'ਚ 2025 'ਚ 29 ਕੰਟਰੀਆਂ ਹੋ ਚੁੱਕੀਆਂ ਨੇ। ਦੋ ਕੰਟਰੀਆਂ ਹੁਣੀ ਐਡ ਹੋਈਆਂ, ਅਰਮੇਨੀਆ ਤੇ ਇੱਕ ਹੋਰ ਪਤਾ ਨਹੀਂ ਕਿਹੜੀ, ਤੇ ਉਹ ਦੋ ਕੰਟਰੀਆਂ ਹੁਣ ਐਡ ਹੋਈਆਂ ਨੇ। ਹੌਲੀ ਹੌਲੀ ਵਧੀ ਜਾਂਦੀਆਂ ਨੇ ਕੰਟਰੀਆਂ। ਜਿਵੇਂ ਤੁਸੀਂ ਸਾਤੋਂ ਪੁੱਛਦੇ ਹੁੰਦੇ ਬਾਈ ਇੰਨੇ ਵੀਜ਼ੇ ਕਿਵੇਂ ਲੈਂਦੇ ਹੋ, ਵੈਸੇ ਸਾਨੂੰ ਵੀਰੇ ਵੀਜ਼ੇ ਦੀ ਲੋੜ ਨਹੀਂ ਪੈਂਦੀ, ਸਾਡੇ ਕੋਲ ਇਟਲੀ ਦੀ ਉਹ ਆ ਸਜੋਰਨੋ, ਮਤਲਬ PR card ਹੈਗਾ ਸਾਡੇ ਕੋਲ, ਉਹਦੇ ਅਸੀਂ ਘੁੰਮ ਸਕਦੇ ਹਾਂ। ਤੇ ਆਹ ਸੀਗਾ ਨਿੱਕਾ ਜਿਹਾ ਵਲੌਗ SCHENGEN ਪਿੰਡ ਦਾ। ਹੁਣ ਇਹ ਤੋਂ ਬਾਅਦ ਤੁਹਾਨੂੰ ਲਗਜ਼ਮਬਰਗ ਦੇਸ਼ 'ਚ ਤਾਂ ਪਹੁੰਚੇ ਹੋਏ ਆ, ਲਗਜ਼ਮਬਰਗ ਸਿਟੀ ਜਿਹੜਾ ਇਹਨਾਂ ਦਾ ਮੇਨ ਉਹ ਆ ਰਾਜਧਾਨੀ ਆ, ਉੱਥੇ ਦਾ ਦਿਖਾਉਂਦੇ ਆ ਵੀ ਕੀ ਮਾਹੌਲ ਚਾਲ ਆ। ਦੁਨੀਆ ਦੇ ਸਾਰਿਆਂ ਨਾਲੋਂ ਅਮੀਰ ਲੋਕ ਸਾਈਕਲਾਂ ਤੇ ਫਿਰਦੇ ਨੇ, ਦੇਖ ਸਕਦੇ ਹੋ ਤੁਸੀਂ, ਆ ਹੁਣੀ ਲੰਘਿਆ ਤਿੰਨ ਚਾਰ, ਤੇ ਦਿਖਾਉਂਦੇ ਆ ਉੱਥੇ ਵੀ ਕਰੋੜਪਤੀ ਲੋਕ ਕਿਵੇਂ ਤੁਰੇ ਫਿਰਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡਾ ਵਲੌਗ ਦੇਖਣ ਲਈ। ਜੇ ਤੁਹਾਨੂੰ ਵਧੀਆ ਲੱਗਿਆ ਵਲੌਗ, ਮਿੰਨੀ ਜਿਹਾ ਵਲੌਗ ਸੀਗਾ, ਕੋਈ ਜ਼ਿਆਦਾ ਵੱਡਾ ਨਹੀਂ ਸੀ, ਤੇ ਮੈਂ ਕਿਹਾ ਅਲੱਗ ਬਣਾ ਲਈਏ SCHENGEN ਦਾ ਵੀ, ਜੇ ਕਿਸੇ ਨੇ ਸਰਚ ਕਰਨਾ ਹੋਵੇ, ਆਉਣਾ ਹੋਵੇ, ਵਧੀਆ ਰਹਿੰਦਾ ਬੰਦੇ ਨੂੰ। ਆਪਾਂ ਅਲੱਗ ਥੱਲੇ ਲਿਖ ਦਾਂਗੇ ਥੰਬਨੇਲ ਵਗੈਰਾ। ਤੇ ਸਾਰੇ ਜਣੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਸਾਡੇ ਦੋ ਬੰਦੇ ਆ ਗਏ, ਉਹ ਤੇ ਪਤਾ ਨਹੀਂ ਕਿੱਧਰ ਨਿੱਕੇ ਜਿਹੇ ਪਿੰਡ 'ਚ ਹੀ ਗੁੰਮ ਗਏ, ਲਗਜ਼ਮਬਰਗ ਜਾ ਕੇ ਪਤਾ ਨਹੀਂ ਕੀ ਕਰਦੇ, ਨਿੱਕੇ ਜਿਹੇ ਪਿੰਡ 'ਚ ਗੁੰਮ ਗਏ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡਾ ਵਲੌਗ ਦੇਖਣ ਲਈ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਜੁੜੇ ਰਹੋ ਸਾਡੇ ਚੈਨਲ PENDU ITALIAN ਨਾਲ।